ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਨਵੇਂ ਦੇਖ ਰਹੇ ਹੋ, ਪੇਜ ਲਾਈਕ ਕਰ ਲਿਓ। ਅੱਜ ਦੱਸਾਂਗੇ ਤੁਹਾਨੂੰ, ਤੁਹਾਡੀ ਗਾਂ, ਮੱਝ ਜਾਂ ਕੋਈ ਹੋਰ ਜਾਨਵਰ ਕਈ ਵਾਰੀ ਕਣਕ ਵਗੈਰਾ ਖਾ ਜਾਂਦਾ, ਕਈ ਵਾਰੀ ਫੀਡ ਵੱਧ ਖਾ ਜਾਂਦੀ ਹੈ, ਜਾਂ ਉਹਨੂੰ ਮੋਕ ਲੱਗ ਜਾਂਦੀ ਹੈ, ਜਾਂ ਅਫਾਰਾ ਹੋ ਜਾਂਦਾ, ਜਾਂ ਬੰਨ੍ਹ ਪੈ ਜਾਂਦਾ, ਖਾਂਦੀ ਪੀਂਦੀ ਘੱਟ ਹੈ, ਉੱਠਦੇ ਬੈਠਦੀ ਘੱਟ ਹੈ, ਉੱਥੇ ਵੀਰੋ ਤੁਸੀਂ RL ਦੀ ਬੋਤਲ ਲਗਾਤਾਰ 10 ਦਿਨ ਲਾਉਣੀ ਆ ਆਪਾਂ। 3-3 ਲੀਟਰ RL daily ਲਾਉਣੀ ਹੈ, ਨਾਲ ਮੈਟਰੋਨੀਡਾਜ਼ੋਲ ਪਾ ਲਿਓ ਵੀਰੇ, ਘੱਟੋ ਘੱਟ 2 ਲੀਟਰ। IV ਚੜ੍ਹਾਇਓ ਹੌਲੀ ਹੌਲੀ, ਨਾਲ ਇੰਜੈਕਸ਼ਨ ਲਾਉਣਾ ਵੀਰੋ, ਡੋਜ਼ਲਿਬ ਲਾਉਣਾ 15 ml ਲਗਾਤਾਰ 3 ਦਿਨ, ਐਕਸਨਲ ਦਾ ਲਾਉਣਾ ਇੰਜੈਕਸ਼ਨ ਲਗਾਤਾਰ 3 ਦਿਨ, ਡੇਲੀ ਇੱਕ ਲਾਉਣਾ ਵੀਰੇ। ਤੇ ਨਾਲ ਹੋ ਸਕੇ ਤਾਂ ਆਹ ਜਿਹੜਾ ਐਂਡਰੋਟੈਕ ਹੈ, ਇਹ 30-30 ml, 15-15 ml ਕਰਕੇ ਸਵੇਰੇ ਸ਼ਾਮ ਤੁਸੀਂ 3-4 ਦਿਨ ਲਗਾ ਸਕਦੇ ਹੋ। ਹੋਰ ਜਾਣਕਾਰੀ ਜਿਹੜਾ ਪੇਜ ਤੇ ਪਈ ਆ ਆਪਣੇ ਕੋਲੇ ਕਿ ਤੁਸੀਂ ਕਿਵੇਂ ਕਿਵੇਂ ਤੁਸੀਂ ਆਪਦੇ ਜਾਨਵਰਾਂ ਦੀਆਂ ਜਾਨਾਂ ਨੂੰ ਬਚਾ ਕੇ ਤੁਸੀਂ ਇੱਕ ਵਧੀਆ ਪਸ਼ੂ ਪਾਲ ਕੇ ਇੱਕ ਵਧੀਆ ਕਾਰੋਬਾਰ ਕਰ ਸਕਦੇ ਹੋ। ਸਾਰੀ ਜਾਣਕਾਰੀਆਂ ਫ੍ਰੀ ਦੇ ਵਿੱਚ ਤੁਹਾਨੂੰ ਪੇਜ ਦੇ ਉੱਤੇ ਪਾਈਆਂ ਹੋਈਆਂ ਨੇ ਕਿ ਕਿਵੇਂ ਕਿਵੇਂ ਤੁਸੀਂ ਆਪਦੇ ਜਾਨਵਰ ਦੀ ਜਾਨ ਬਚਾਉਣ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਪਾ ਕੇ ਉਹਨਾਂ ਦੀ ਬਚਾਓ ਕਰ ਸਕਦੇ ਹੋ। ਪੇਜ ਲਾਈਕ ਕਰ ਲਿਓ, ਗਾਹਾਂ ਸ਼ੇਅਰ ਕਰ ਦਿਓ। ਧੰਨਵਾਦ ਮੇਰਾ ਵੀਰ।